Jungle. Audio Jungle.
ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv TV ਅਤੇ ਨਿਊਜ਼ ਟੂਡੇ ਪੰਜਾਬ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੰਗਰੂਰ ਧੂਰੀ ਰੋਡ ਦੀਆਂ। ਜੀ ਬਿਲਕੁਲ, ਜਾਣਕਾਰੀ ਦੇ ਦਈਏ ਕਿ ਸੰਗਰੂਰ ਧੂਰੀ ਰੋਡ ਤੇ ਸਥਿਤ ਸਨਰਾਈਜ਼ ਪੈਲਸ ਨੂੰ ਅੱਗ ਲੱਗਣ ਦਾ ਸਮਾਚਾਰ ਹੈ ਜਿਹੜਾ ਪ੍ਰਾਪਤ ਹੋਇਆ। ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਨਰਾਈਜ਼ ਪੈਲਸ ਦੀਆਂ। ਜਾਣਕਾਰੀ ਮਿਲੀ ਹੈ ਕਿ ਸਨਰਾਈਜ਼ ਪੈਲਸ ਦੇ ਜਿਹੜੇ ਬਾਹਰ ਲੱਗੇ ਹੋਏ ਜਿਹੜੇ ਸਜਾਵਟੀ ਫੁੱਲ ਕੱਪੜੇ ਨੂੰ ਜਿਹੜੀ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਹੌਲੀ ਹੌਲੀ ਅੱਗ ਹੈ ਜਿਹੜੀ ਸਾਰੇ ਹੀ ਪੈਲਸ ਨੂੰ ਜਿਹੜੀ ਫੜ ਲੈਂਦੀ ਹੈ। ਮੌਕੇ ਤੇ ਜਿਹੜੇ ਫਾਇਰ ਬ੍ਰਿਗੇਡ ਦੇ ਗੱਡੀਆਂ ਨੇ ਉਹ ਪਹੁੰਚ ਜਾਂਦੇ ਨੇ ਤੇ ਅੱਗ ਨੂੰ ਕਾਬੂ ਹੈ ਜਿਹੜਾ ਪਾਇਆ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੰਗਰੂਰ ਧੂਰੀ ਰੋਡ ਦੀਆਂ। ਸੰਗਰੂਰ ਧੂਰੀ ਰੋਡ ਤੇ ਸਥਿਤ ਸਨਰਾਈਜ਼ ਪੈਲਸ ਨੂੰ ਭਿਆਨਕ ਅੱਗ ਹੈ ਜਿਹੜੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਪੈਲਸ ਵਾਲੇ ਦਾ ਭਾਰੀ ਨੁਕਸਾਨ ਹੈ ਜਿਹੜਾ ਹੋ ਜਾਂਦਾ, ਪਰ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਕੇ ਕਿਤੇ ਨਾ ਕਿਤੇ ਅੱਗ ਨੂੰ ਕਾਬੂ ਪਾ ਲੈਂਦੇ ਨੇ। ਹਾਲਾਂਕਿ ਅੱਗ ਲੱਗਣ ਦੇ ਜਿਹੜੇ ਕਾਰਨ ਨੇ ਹਾਲੇ ਤੱਕ ਪਤਾ ਨਹੀਂ ਲੱਗੇ, ਉਸ ਦੀ ਜਾਂਚ ਹੈ ਜਿਹੜੀ ਚੱਲ ਰਹੀ ਹੈ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਫਾਇਰ ਬ੍ਰਿਗੇਡ ਦੇ ਗੱਡੀਆਂ ਕੋਲੋਂ ਮੌਕੇ ਤੇ ਪਹੁੰਚ ਕੇ ਅੱਗ ਨੂੰ ਜਿਹੜਾ ਕਾਬੂ ਕੀਤਾ ਜਾ ਰਿਹਾ। ਸੋ ਇਸ ਮੌਕੇ ਸਾਡੇ ਨਾਲ ਪੈਲਸ ਦੇ ਮਾਲਕ ਰਜੇਸ਼ ਗਰਗ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਫਾਇਰ ਬ੍ਰਿਗੇਡ ਦੇ ਅਫਸਰ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ।
ਨਾ ਹੋ ਸਕੇ, ਉਸ ਤੋਂ ਬਾਅਦ ਹੀ ਆਪਾਂ ਨੁਕਸਾਨ ਬਾਰੇ ਕਹਿ ਸਕਦੇ ਹਾਂ ਵੀ ਕੀ ਪਰਮਾਤਮਾ ਦਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਇਹ ਸਭ ਤੋਂ ਵੱਡੀ।
ਸਰ, ਕੋਈ ਕੰਮ ਚੱਲ ਰਿਹਾ ਸੀਗਾ?
ਨਹੀਂ।
ਕਿੰਨੀ ਕਦੋਂ ਪਤਾ ਲੱਗਿਆ ਤੁਹਾਨੂੰ ਵੀ ਕਿੰਨੇ ਕੁ ਵਜੇ?
ਮੈਨੂੰ ਪੰਦਰਾਂ ਵੀਹ ਮਿੰਟ ਪਹਿਲਾਂ ਪਤਾ ਲੱਗਿਆ ਜੀ।
ਪੰਦਰਾਂ ਵੀਹ ਮਿੰਟ 'ਚ ਹੀ ਐਡਾ ਕੁਝ ਹੋ ਗਿਆ?
ਮੈਨੂੰ ਤਾਂ ਪੰਦਰਾਂ ਮਿੰਟ ਪਹਿਲਾਂ ਅੱਗ ਲੱਗਣ ਨੂੰ ਇੱਕ ਘੰਟਾ ਹੋ ਗਿਆ।
ਨਹੀਂ, ਇਹਦੇ ਕੰਮ ਕੀ ਚੱਲ ਰਿਹਾ ਸੀ?
ਕੋਈ ਕੰਮ ਨਹੀਂ ਚੱਲ ਰਿਹਾ ਸੀ ਇਹ ਤਾਂ ਸੈੱਟ ਤਿਆਰ ਸੀਗਾ, ਹੁਣ ਪਤਾ ਕਰਦੇ ਹਾਂ ਵੀ ਕਿੱਦਾਂ ਲੱਗਿਆ।
ਕਹਿੰਦੇ ਕੰਮ ਨਹੀਂ ਕੋਈ ਚੱਲ ਰਿਹਾ ਸੀ ਵੈਸੇ।
ਨਹੀਂ ਸਰ, ਵੈਲਡਰ ਦਾ ਉਧਰ ਸਮਾਨ ਪਿਆ, ਪਤਾ ਲੱਗਾ ਕਿ ਵੈਲਡਿੰਗ ਹੋ ਰਿਹਾ ਸੀ ਕੁਛ।
ਉਹ ਹੁਣ ਚੈੱਕ ਕਰਦੇ ਚੈੱਕ ਕਰਦੇ, ਮੈਂ ਹਜੇ ਸਿੱਧਾ ਹੀ ਇੱਧਰ ਆਇਆ, ਪਤਾ ਕਰਦੇ ਹਾਂ ਵੈਲਡਿੰਗ ਕਰਕੇ ਲੱਗੇ ਜਾਂ ਸ਼ਾਰਟ ਸਰਕਟ ਹੋਇਆ ਜਾਂ ਕੀ ਹੋਇਆ, ਉਹ ਸਾਰਾ ਦੇਖਦੇ ਹਾਂ ਜੀ।
ਹਾਂ। ਹੂੰ।
ਜਲਦੀ ਤੁਹਾਨੂੰ ਦੱਸ।
ਜੀ ਬਿਲਕੁਲ ਇਹ ਸੀ।
ਅਮਰਿੰਦਰਪਾਲ ਸਿੰਘ ਸੰਧੂ। ਹਾਂਜੀ ਹਾਂਜੀ, ਮੈਂ ਫਾਇਰ ਅਫਸਰ ਹਾਂ ਜੀ।
ਸਰ, ਕਿਸ ਤਰ੍ਹਾਂ ਇਹ ਜੋ ਹਾਦਸਾ ਹੋਇਆ ਸਨਰਾਈਜ਼ ਪੈਲਸ ਦਾ, ਕਿਸ ਤਰ੍ਹਾਂ ਦੇ ਕੀ ਕਹਿਣਾ ਚਾਹੋਗੇ?
ਸਨਰਾਈਜ਼ ਪੈਲਸ ਦੇ ਵਿੱਚ ਸਾਨੂੰ ਤਕਰੀਬਨ ਪੰਜ ਪੰਜਾਹ ਦੇ ਕਰੀਬ ਕਾਲ ਆਈ ਸੀਗੀ ਜਿਹੜੇ ਓਨਰ ਨੇ ਸਨਰਾਈਜ਼ ਪੈਲਸ ਦੇ, ਕਿ ਇੱਥੇ ਜਿਹੜਾ ਹੈਗਾ ਇੱਕ ਕੋਈ ਉਹਨਾਂ ਦਾ ਨਿਰਮਾਣ ਅਧੀਨ ਕੋਈ ਟੈਂਪਰੇਰੀ ਸ਼ੈੱਡ ਹੈ ਵੀ ਉਹਦੇ ਵਿੱਚ ਜਿਹੜਾ ਵੈਲਡਿੰਗ ਦੇ ਦੌਰਾਨ ਅੱਗ ਲੱਗ ਗਈ ਹੈਗੀ ਹੈ। ਤੇ ਨਾਲ ਦੀ ਨਾਲ ਫਾਇਰ ਬ੍ਰਿਗੇਡ ਸੰਗਰੂਰ ਦੀ ਟੀਮ ਤੇ ਸੰਗਰੂਰ ਤੋਂ ਬਾਅਦ ਦੇ ਵਿੱਚ ਅਸੀਂ ਦੋ ਗੱਡੀਆਂ ਹੋਰ, ਇੱਕ ਸੁਨਾਮ ਤੋਂ ਤੇ ਇੱਕ ਧੂਰੀ ਤੋਂ, ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਬੁਲਾਈਆਂ ਨੇ। ਮੌਕੇ ਦੇ ਉੱਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ, ਜਿਹੜਾ ਕਿ ਹਾਲੇ ਤੁਹਾਡੇ ਸਾਹਮਣੇ ਜਿਹੜਾ ਆਪਰੇਸ਼ਨ ਹਾਲੇ ਚੱਲ ਰਿਹਾ ਹੈਗਾ, ਜਿਹਨੂੰ ਤਕਰੀਬਨ ਹੋਰ ਘੰਟੇ ਦੇ ਕਰੀਬ ਦਾ ਸਮਾਂ ਲੱਗਦਾ।
ਕੀ ਲੱਗਦਾ, ਅ, ਪੈਲਸਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਜੀ ਫਾਇਰ ਸਿਸਟਮ ਵਾਸਤੇ?
ਫਾਇਰ ਸਿਸਟਮ ਦੇ ਵਾਸਤੇ ਜੇ ਆਪਾਂ ਗੱਲ ਕਰੀਏ ਸਨਰਾਈਜ਼ ਪੈਲਸ ਦੀ, ਇਹਨਾਂ ਨੇ ਆਪਣਾ ਸਿਸਟਮ ਲਗਾਇਆ ਹੋਇਆ, ਪਰ ਮੌਕੇ ਤੇ ਉਹ ਸਿਸਟਮ ਇਹਨਾਂ ਵੱਲੋਂ ਜਿਹੜਾ ਵਰਤੋਂ 'ਚ ਨਹੀਂ ਲਿਆ ਗਿਆ। ਉਹ ਇਹਨਾਂ ਦੀ ਜਿਹੜਾ ਕਿਤੇ ਨਾ ਕਿਤੇ ਅ, ਅਣਗਹਿਲੀ ਜਾਪਦੀ ਆ। ਤੇ ਬਾਕੀ ਇਹ ਨਹੀਂ ਹੈਗਾ ਵੀ ਇੱਥੇ ਸਿਸਟਮ ਇੰਸਟਾਲ ਨਹੀਂ, ਸਿਸਟਮ ਇਹਨਾਂ ਨੇ ਜਿਹੜਾ ਆਪਣੇ ਫਿੱਟ ਕੀਤਾ ਹੋਇਆ।
ਪਰ ਮੌਕੇ ਤੇ ਜਿਹੜਾ ਹੈਗਾ ਅ, ਅੱਗ ਇੰਨੀ ਜ਼ਿਆਦਾ ਇੱਕਦਮ ਜਿਹੜਾ ਤੇਜ਼ੀ ਫੜ ਗਈ, ਜਿਸ ਕਰਕੇ ਜਿਹੜਾ ਇੱਥੇ ਮੌਕੇ ਤੇ ਕਿਉਂਕਿ ਕੋਈ ਪ੍ਰੋਗਰਾਮ ਨਹੀਂ ਹੈਗਾ, ਉਸ ਕਰਕੇ ਇਹਨਾਂ ਦੇ ਮਾਲਕ ਦੇ ਦੱਸਣ ਅਨੁਸਾਰ ਜਿਹੜਾ ਇੱਥੇ ਲੇਬਰ ਉਨੀ ਜ਼ਿਆਦਾ ਗਿਣਤੀ ਦੇ ਵਿੱਚ ਉਪਲਬਧ ਨਾ ਹੋਣ ਕਰਕੇ ਅੱਗ ਨੂੰ ਕੰਟਰੋਲ ਕਰਨ ਦੇ ਵਿੱਚ ਮੁਸ਼ਕਲ ਆਈ, ਜਿਹਦੇ ਕਰਕੇ ਇਹਨਾਂ ਨੇ ਜਿਹੜਾ ਹੈਗਾ ਸੰਗਰੂਰ ਫਾਇਰ ਬ੍ਰਿਗੇਡ ਤੋਂ ਮਦਦ ਮੰਗੀ।
ਕੀ ਲੱਗਦਾ ਸਰ, ਕੋਈ ਅਹ, ਕਿੰਨਾ ਕੁ ਨੁਕਸਾਨ ਦੀ ਸੰਭਾਵਨਾ?
ਨੁਕਸਾਨ ਬਾਰੇ ਜਿਹੜਾ ਹੈਗਾ ਜੀ ਮਾਲਕ ਦੱਸ ਸਕਦੇ ਨੇ, ਕਿਉਂਕਿ ਇਹ ਇੰਸਟਾਲੇਸ਼ਨ ਨਵੀਂ ਇਹਨਾਂ ਵੱਲੋਂ ਲਗਵਾਈ ਜਾ ਰਹੀ ਸੀਗੀ। ਇਹਦੇ ਬਾਰੇ ਤੁਹਾਨੂੰ ਮਾਲਕ ਹੀ ਪ੍ਰੋਪਰ ਜਾਣਕਾਰੀ ਦੇ ਸਕਦਾ।